ਕਿਸਾਨ ਜਥੇਬੰਦੀਆਂ ਤੇ ਕੁਝ ਹੀ ਦੇਰ 'ਚ ਪੁਲਿਸ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਹੈ। ਚੰਡੀਗੜ੍ਹ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੈ। ਪ੍ਰਸ਼ਾਸਨ ਨੇ 11 ਮੈਂਬਰੀ ਵਫਦ ਨੂੰ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਹੈ, ਜਦਕਿ ਕਿਸਾਨ ਜਥੇਬੰਦੀਆਂ ਅੱਗੇ ਵਧਣ ਦੀ ਤਿਆਰੀ ਦੇ ਵਿੱਚ ਨੇ। ਚੰਡੀਗੜ੍ਹ ਦਾ ਸੈਕਟਰ 34, ਜਿੱਥੋਂ ਦਾ ਇਹ ਮੇਲਾ ਗਰਾਊਂਡ ਜਿੱਥੇ ਮੋਰਚਾ ਲਾਇਆ ਗਿਆ। ਕਿਸਾਨਾਂ ਦੀ ਮੰਗ ਹੈ ਕਿ ਖੇਤੀ ਨੀਤੀ ਅਤੇ ਕਰਜ਼ ਮੁਆਫ ਕੀਤਾ ਜਾਵੇ। ਕਿਸਾਨਾਂ ਦਾ ਧਰਨਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਨੇ ਤੇ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਹੈ। ਕਿਸਾਨਾਂ ਦੇ ਵੱਲੋਂ ਵਿਧਾਨ ਸਭਾ ਵੱਲ ਕੂਚ ਕੀਤਾ ਜਾਣਾ ਹੈ, ਮਾਰਚ ਕੀਤਾ ਜਾਣਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ 11 ਮੈਂਬਰਾਂ ਨੂੰ ਹੀ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਅੱਗੇ ਜਾਣ ਲਈ ਤਿਆਰ ਨੇ। ਤਾਂ ਇਸ ਦੌਰਾਨ ਹੁਣ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਹੋ ਰਹੀ।
ਰਾਜੇਵਾਲ ਜੀ ਵੀ ਪਹੁੰਚ ਚੁੱਕੇ ਨੇ। ਰਾਜੇਵਾਲ ਜੀ ਸਾਡੇ ਨਾਲ ਨੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਨੂੰ ਪਹਿਲਾਂ ਪਹਿਲੇ ਮਿਲ ਗਿਲ ਸਾਰਿਆਂ ਨੂੰ।
ਰਾਜੇਵਾਲ ਜੀ, 2 ਮਿੰਟ ਲਵਾਂਗੇ ਕਿਉਂਕਿ ਇੱਕ ਅਹਿਮ ਪੁਆਇੰਟ ਹੈ, ਅੱਜ ਦੋ ਥਾਂ ਤੇ ਅੱਜ ਜਿਹੜੀ ਹੈਗੀ ਤੁਹਾਡੀ ਮਹਾਪੰਚਾਇਤ ਹੋ ਰਹੀ ਹੈ, ਦੂਜੇ ਪਾਸੇ ਉਗਰਾਹਾਂ ਦੀ ਹੈ। ਕਿਸ ਤਰ੍ਹਾਂ ਵੇਖ ਸਕਦੇ ਹੋ ਅੱਜ ਤੁਹਾਡੇ ਮੁੱਦੇ ਨੂੰ ਲੈ ਕੇ, ਪਾਣੀ ਦੇ ਮੁੱਦੇ ਤੁਹਾਡੇ ਲੈ ਕੇ ਲਗਾਤਾਰ ਜਿਹੜਾ ਤੁਸੀਂ ਚੁੱਕ ਰਹੇ ਹੋ?
ਦੇਖੋ, ਕੁਝ ਇਸ਼ੂਜ਼ ਨੇ ਜਿਹੜੇ ਪ੍ਰਾਇਓਰਟੀ ਮੰਗਦੇ ਨੇ। ਇਹ ਨਹੀਂ ਵੀ ਖੇਤੀ ਨੀਤੀ ਅਸੀਂ ਨਹੀਂ ਚਾਹੁੰਦੇ, ਪਰ ਪ੍ਰਾਇਓਰਟੀ ਅੱਜ ਇਹ ਹੈ ਵੀ ਇੱਕ ਤਾਂ ਪਾਣੀ ਦਾ ਹਾਲ, ਇੱਕ ਰਿਪੋਰਟ ਪੇਸ਼ ਹੋ ਗਈ ਪਾਰਲੀਮੈਂਟ 'ਚ ਵੀ ਧਰਤੀ ਹੇਠਲਾ ਪਾਣੀ ਪੰਜਾਬ ਦਾ ਸਾਰਾ ਹੀ ਕੈਂਸਰਸ ਹੋ ਗਿਆ, ਤੇ ਕੀ ਲੋਕਾਂ ਨੂੰ ਮਾਰ ਦੇਣਾ ਪਾਣੀ ਤੇ ਨਾ ਲੜਿਆ ਜਾਏ? ਇੱਕ ਗੱਲ, ਆਉਣ ਵਾਲੀ ਫਸਲ ਵਿਕਣੀ ਨਹੀਂ, ਇਹ ਕੀ ਇਹਦਾ ਇਸ਼ੂ ਨਾ ਰੇਜ਼ ਕੀਤਾ ਜਾਏ? ਤੋ ਡੀਏਪੀ ਮਿਲ ਨਹੀਂ ਰਿਹਾ। ਇਹ ਪ੍ਰਾਇਓਰਟੀ ਮੰਗਦੇ ਨੇ ਜਿਹੜੇ ਇਮੀਡੀਏਟ, ਅਗਲੀ ਫਸਲ ਸਾਡੀ ਬਿਜਾਈ ਨਹੀਂ ਹੋਣੀ, ਉਧਰ ਫਸਲ ਦੀ ਕਟਾਈ ਨਹੀਂ ਹੋਣੀ, ਤੇ ਸਾਨੂੰ ਵੀ ਉਹ ਸਾਰਾ ਪਤਾ ਹੈ, ਪਰ ਇਹ ਕਈ ਵਾਰੀ ਪਤਾ ਨਹੀਂ ਕੀ ਹੋ ਜਾਂਦਾ ਕੁਝ ਲੋਕਾਂ ਨੂੰ, ਉਹ ਉਹਨਾਂ ਪ੍ਰਾਇਓਰਟੀਜ਼ ਇਦਾਂ ਕਿਉਂ ਫਿਕਸ ਕਰਦੇ ਨੇ। ਪਰ ਇੱਕ ਗੱਲ ਮੇਰੀ ਬੇਨਤੀ ਹੈ ਸਾਰੇ ਜਿੰਨੇ ਕਿਸਾਨ ਜਥੇਬੰਦੀਆਂ ਵੀ ਐਡਾ ਵੱਡਾ ਖੇਤੀ ਸੰਕਟ ਹੈ, ਇਹ ਸੰਕਟ 'ਚ ਅੱਜ ਸਾਨੂੰ ਈਗੋ, ਈਰਖਾ ਇਹ ਛੱਡਣੀ ਪਊ ਜੇ ਤੁਸੀਂ ਲੜਨਾ।
ਨਹੀਂ ਰੱਖਣੀ।
ਸਰਕਾਰਾਂ ਬਹੁਤ ਡਾਢੀਆਂ ਨੇ, ਸਰਕਾਰਾਂ ਨੂੰ ਕੋਈ ਕਿਸਾਨ ਦੀ ਫਿਕਰ ਨਹੀਂ, ਕਿਸਾਨੀ ਡੁੱਬਣ ਵਾਲੀ ਹੈ। ਜੇ ਇਸੇ ਤਰ੍ਹਾਂ ਰਹਿਣਾ ਹੈ ਤਾਂ ਫਿਰ ਉਹਨਾਂ ਨੂੰ ਲਾਭ ਹੁੰਦਾ ਹੈ। ਇਹ ਸਾਨੂੰ ਸਾਰਿਆਂ ਨੂੰ ਸੋਚਣਾ ਉਹ ਹੋਣਾ ਹੀ ਨਹੀਂ ਚਾਹੀਦਾ।
ਯਾਨੀ ਕਿ ਆਪਸ 'ਚ ਜਿਹੜਾ ਡਿਸਪਿਊਟ ਪੈਂਦਾ ਤਾਂ ਕਿਤੇ ਨਾ ਕਿਤੇ
There is no political or non political, ਮੈਂ I don't believe in this. ਇਹ ਵੀ ਐਵੇਂ ਹੈ ਜਿਹੜਾ
ਕਿਉਂਕਿ ਸਵਾਲ ਤਾਂ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਸਿੱਖ ਕਿਸਾਨ, ਦੂਜੇ ਪਾਸੇ ਕਿਤੇ ਕਿਤੇ ਨਾ ਕਿਤੇ ਆਪਸੀ ਜਿਹੜਾ ਵਿਵਾਦ।
ਨਹੀਂ, ਇਹਦੇ ਸਾਡੇ ਨਾ ਨਾ, ਸਾਡੇ 'ਚ ਕੋਈ ਵਿਵਾਦ ਨਹੀਂ, ਔਰ ਮੈਂ ਤਾਂ ਇਹਦੇ ਤੋਂ ਅਫਸੋਸ ਹੀ ਕਰ ਸਕਦਾ, ਉਹਨਾਂ ਨਾਲ ਕੋਈ ਇਤਰਾਜ਼ ਨਹੀਂ, ਜੋ ਆ ਕੇ ਬਹਿ ਗਏ ਉਹਨਾਂ ਨੇ ਉਹਨਾਂ ਦੀ ਆਪਣੀ ਸੋਚ ਹੈ। ਪਰ ਮੇਰੀ ਰਿਕੁਐਸਟ ਹੈ, ਹੰਬਲ ਰਿਕੁਐਸਟ ਹੈ ਵੀ ਅੱਜ ਜਿੱਥੇ ਕਿਸਾਨੀ ਫਸ ਕੇ ਖੜ ਗਈ, ਐਡਾ ਗੰਭੀਰ ਸੰਕਟ ਹੁੰਦਾ ਜਾ ਰਿਹਾ ਦਿਨ ਬ ਦਿਨ, ਤੇ ਇਹਦੇ 'ਚ ਸਾਨੂੰ ਆਪਣੀ ਪ੍ਰਾਇਓਰਟੀਜ਼ ਤੈਅ ਕਰਨੀਆਂ ਪੈਣਗੀਆਂ। ਇਮੀਡੀਏਟ ਪ੍ਰਾਇਓਰਟੀ ਕੀ ਹੈ?
ਸਾਡੇ ਨਾਲ ਹਰਮੀਤ ਕਾਦੀਆਂ ਜੀ ਨੇ, ਰਵਨੀਤ ਬਰਾੜ ਜੀ ਨੇ, ਹੋਰ ਵੀ ਜਿਹੜੇ ਕਿਸਾਨ ਲੀਡਰਸ ਜੁੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਅੱਜ ਸੈਕਟਰ 34 ਦੇ ਵਿੱਚ ਇੱਕ ਮਹਾ ਪੰਚਾਇਤ ਹੋਣ ਵਾਲੀ ਹੈ। ਆਪਣੇ ਮੁੱਦਿਆਂ ਨੂੰ ਲੈ ਕੇ ਆਪਣੀ ਗੱਲਬਾਤ ਜਿਹੜਾ ਰੱਖਾਂਗੇ। ਕਾਦੀਆਂ ਜੀ ਸਾਡੇ ਨਾਲ ਨੇ। ਕਾਦੀਆਂ ਸਾਹਿਬ, ਅੱਜ ਦੋ ਵੱਡੀ ਰੈਲੀ ਕਹਿ ਸਕਦੇ ਹਾਂ ਕਿ ਇੱਕ ਪਾਸੇ ਉਗਰਾਹਾਂ ਤੇ ਇੱਕ ਪਾਸੇ ਤੁਸੀਂ, ਕਿਸ ਤਰ੍ਹਾਂ ਦੀ ਅੱਜ ਮਹਾਪੰਚਾਇਤ ਹੋ ਰਹੀ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ?
ਦੇਖੋ, ਉਹ ਵੀ ਕਿਸਾਨੀ ਮੁੱਦੇ ਲੈ ਕੇ ਆਏ ਨੇ, ਅਸੀਂ ਵੀ ਲੈ ਕੇ ਆਏ। ਇਹ ਅੱਜ ਜਿਹੜੀ ਸਾਡਾ ਇਹ ਇਕੱਠ ਆ, ਇਹ ਪੰਜਾਬ ਦੇ SKM ਦਾ ਇਕੱਠ ਆ। ਜਿਹੜੇ ਪੰਜਾਬ 'ਚ SKM ਦੇ ਜਥੇਬੰਦੀਆਂ ਨੇ, 32 ਤੋਂ ਪਲੱਸ ਜਥੇਬੰਦੀਆਂ ਨੇ ਜਿਹੜੀਆਂ ਇਹ ਇਕੱਠ ਕਰ ਰਹੀਆਂ ਨੇ। ਅਸੀਂ ਸੈਸ਼ਨ ਸ਼ੁਰੂ ਹੋਣ ਦੇ ਕਾਰਨ, ਕਿਉਂਕਿ ਅੱਜ ਤੋਂ ਸੈਸ਼ਨ ਸ਼ੁਰੂ ਆ ਪੰਜਾਬ ਦਾ, ਸਾਡੀਆਂ ਗੱਲਾਂ ਸੈਸ਼ਨ 'ਚ ਉੱਥੇ ਡਿਸਕਸ ਕੀਤੀਆਂ ਜਾਣ, ਕਿਸਾਨੀ ਮੁੱਦੇ ਚੱਕੇ ਜਾਣ, ਉਹਦੇ ਬਿਹਾਫ ਦੇ ਉੱਤੇ ਅੱਜ ਇਹ ਇਕੱਠ ਕਰ ਰਹੇ ਹਾਂ ਤੇ ਪਹਿਲੀ ਵਾਰੀ ਬਹੁਤ ਦੇਰ ਬਾਅਦ 34 ਸੈਕਟਰ 'ਚ ਚੰਡੀਗੜ੍ਹ 'ਚ ਇਕੱਠ ਹੋ ਰਿਹਾ।
ਤੇ ਮੁੱਦੇ ਕੀ ਕੀ ਨੇ?
ਅਸੀਂ ਮੁੱਖ ਰੱਖ ਕੇ ਅਸੀਂ ਪਾਣੀ ਦੇ ਉੱਤੇ ਮਹੱਤਤਾ ਰੱਖਦੇ ਹੋਏ, ਬੇਸ਼ੱਕ ਉਹ ਨਹਿਰੀ ਪਾਣੀ ਹੈ, ਬੇਸ਼ੱਕ ਅੰਡਰਗਰਾਉਂਡ ਪਾਣੀ ਹੈ, ਬੇਸ਼ੱਕ ਪਾਣੀ ਦੀ ਪੋਲਿਊਸ਼ਨ ਹੋ ਰਹੀ ਹੈ, ਉਹਨੂੰ ਸੁਧਾਰਨ ਦਾ, ਕਿਉਂਕਿ ਜੇ ਬਿਨਾਂ ਪਾਣੀ ਤੋਂ ਕੋਈ ਜੀਵਨ ਨਹੀਂ ਹੋ ਸਕਦਾ। ਜਿੰਨੇ ਸ਼ਹਿਰ ਵਸੇ ਸੀ ਪਾਣੀਆਂ ਦੇ ਉੱਤੇ ਵਸੇ ਸੀਗੇ। ਅਸੀਂ ਹੁਣ ਨਾਮ ਸਾਡੇ ਪੰਜਾਬ ਦਾ ਪਾਣੀਆਂ ਦੇ ਉੱਤੇ ਸੀ। ਅੱਜ ਅਸੀਂ ਸਥਿਤੀ ਤੇ ਆ ਗਏ ਵੀ ਜੇ ਅਸੀਂ ਲੰਬੇ ਸਮੇਂ ਤੱਕ ਅਸੀਂ ਇਹ ਸੁਧਾਰ ਨਾ ਕੀਤਾ, ਸਰਕਾਰਾਂ ਨੇ ਸਾਡਾ ਸਾਥ ਨਾ ਦਿੱਤਾ, ਅਸੀਂ ਅੰਡਰਗਰਾਉਂਡ ਵਾਟਰ ਇਸ ਲੈਵਲ ਤੇ ਹੀ ਕੱਢਦੇ ਰਹਿ ਗਏ, ਤਾਂ ਆਉਣ ਵਾਲੇ ਵਕਤ ਦੇ ਵਿੱਚ ਤੇ ਪਾਣੀ ਪੀਣ ਨੂੰ ਨਹੀਂ ਮਿਲਣਾ, ਫਸਲਾਂ ਤਾਂ ਬਹੁਤ ਵੱਡੀ ਗੱਲ ਹੈ। ਉਹਦੇ ਉੱਤੇ ਅੱਜ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸੈਸ਼ਨ ਦੇ ਉੱਤੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਰੱਖੀਆਂ ਹੋਈਆਂ, ਬੇਸ਼ੱਕ ਉਹ ਦਰਿਆਵੀ ਪਾਣੀ ਨੂੰ ਸੰਭਾਲਣ ਦੀ ਗੱਲ ਆ, ਬੇਸ਼ੱਕ ਉਹ ਨਹਿਰਾਂ ਵੱਧ ਕੱਢ ਕੇ, ਸੂਏ ਵੱਧ ਨੱਕੇ ਕਰਕੇ ਤੇ ਇਰੀਗੇਸ਼ਨ ਉਹਦੇ ਤੇ ਡਿਪੈਂਡ ਕਰਨ ਦੀ ਗੱਲ ਆ, ਬੇਸ਼ੱਕ ਜਿਹੜੇ ਪੋਲਿਊਸ਼ਨ ਹੋ ਰਿਹਾ ਪਾਣੀ ਉਹਨੂੰ ਸੰਭਾਲਣ ਦੀ ਗੱਲ ਆ, ਉਹਦੇ ਤੇ ਅੱਜ ਸਾਡਾ ਵਿਚਾਰ ਹੋਣ।
ਮਾਸਟਰ ਜੀ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ, ਕਿਉਂਕਿ ਅੱਜ ਦੋ ਪਾਸੇ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ ਕਿਸਾਨ ਜਥੇਬੰਦੀ, ਇੱਕ ਪਾਸੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਤੇ ਦੂਸਰੇ ਪਾਸੇ ਉਗਰਾਹਾਂ।
ਇਹ ਕੋਈ ਪਹਿਲੀ ਵਾਰ ਹੈ? ਇਹ ਤਾਂ ਦਿੱਲੀ 'ਚ ਵੀ ਦੋ ਰਹੇ ਨੇ, ਉਗਰਾਹਾਂ ਦੀ ਸਟੇਜ ਉੱਥੇ ਵੀ ਅੱਡ ਸੀ ਤੇ ਇੱਥੇ ਵੀ ਅੱਡ ਹੈ। ਠੀਕ ਹੈ ਨਾ ਗੱਲ? ਉਹ ਲੜਨ ਦੇ ਅੱਡੋ ਅੱਡੀ ਤਰੀਕੇ ਢੰਗ ਹੁੰਦਾ, ਜਿਹੜੀ ਲੀਡਰਸ਼ਿਪ ਕਿਹੜਾ ਢੰਗ ਨਾਲ ਲੜਨਾ ਚਾਹੁੰਦੀ ਹੈ, ਕਿਹੜਾ ਕਿਹੜੇ ਢੰਗ ਨਾਲ ਲੜਨਾ ਚਾਹੁੰਦੀ ਹੈ। ਪਹਿਲੀ ਤਾਂ ਇਹ ਹੈ ਵੀ ਪ੍ਰੈਸ ਦੀ ਤੇ ਕਿਸਾਨ ਲੀਡਰਾਂ ਦੀ, ਕਿਸਾਨਾਂ ਦੀ ਜਿੱਤ ਹੋਈ ਹੈ, ਆਪਾਂ ਚੰਡੀਗੜ੍ਹ ਚ ਅੰਦਰ ਆ ਗਏ। ਤੇ ਨਹੀਂ ਸਾਡੇ ਕੋਲ ਤੁਸੀਂ ਉੱਥੇ ਜਾਂਦੇ, ਅਸੀਂ ਧੱਕਾ ਮੁੱਕੀ ਕਰਦੇ, ਉਹ ਸਾਡੇ ਤੇ ਅੱਥਰੂ ਗੈਸ ਸਿੱਟਦੇ, ਵਿੱਚੇ ਤੁਹਾਡੇ ਅੱਖਾਂ 'ਚ ਪੈਂਦਾ, ਸਾਡੀਆਂ 'ਚ ਪੈਂਦਾ, ਉਹ ਲਾਠੀ ਚਾਰਜ ਕਰਦੇ, ਕਈ ਥਾਂ ਪੱਤਰਕਾਰਾਂ ਤੇ ਵੀ ਪੈ ਜਾਂਦੀ, ਸਾਡੇ ਨਾਲ ਹੀ ਪੈ ਜਾਂਦੀਆਂ ਨੇਗੀਆਂ। ਪੱਤਰਕਾਰਾਂ ਦੀ ਵੱਡੀ ਕੁਰਬਾਨੀ ਹੁੰਦੀ ਹੈ ਸੰਘਰਸ਼ਾਂ ਦੇ ਵਿੱਚ, ਨਾਲ ਰਹਿੰਦੇ ਨੇ ਲੀਡਰ ਤਾਂ ਰਹਿਣਾ ਹੀ ਰਹਿਣਾ, ਉਹ ਵਿੱਚ ਰਹਿੰਦੇ ਸਾਡੇ। ਇਸ ਕਰਕੇ ਮੈਂ ਕਹਿੰਦਾ ਸਾਡੀ ਜਿੱਤ ਹੈ ਜਿਹੜੇ ਅਸੀਂ ਚੰਡੀਗੜ੍ਹ ਦੇ ਵਿੱਚ ਆ ਗਏ।
ਅੱਜ ਜਿਹੜੇ ਮੁੱਦੇ ਨੇ, ਤੁਸੀਂ ਜਿੱਦਾਂ ਤਿੰਨ ਚਾਰ ਜਿਹੜੇ ਰਾਜੇਵਾਲ ਜੀ ਨੇ ਵੀ ਦੱਸਿਆ, ਪਾਣੀ ਨੂੰ ਲੈ ਕੇ, ਹਵਾ ਪ੍ਰਦੂਸ਼ਣ ਨੂੰ ਲੈ ਕੇ, ਉਹ ਵੀ ਕਾਫੀ ਅਹਿਮ ਜਿਹੜੇ ਮੁੱਦੇ ਨੇ।
ਪਾਣੀ ਦਾ ਮਸਲਾ ਤਾਂ ਸਾਡਾ ਸੌਖੇ ਸੁਲਝ ਸਕਦਾ ਜੇ ਸਰਕਾਰਾਂ ਸੁਲਝਾਉਣੀਆਂ ਚਾਹਣ। ਜਿਹੜੀ ਮੇਰੀ ਸਮਝ ਹੈ, ਮੇਰੀ ਜਥੇਬੰਦੀ ਸਮਝ ਹੈ, ਮੈਂ ਕਹਿੰਦਾ ਜੇ ਹਰਿਆਣੇ ਨਾਲ ਪਾਣੀ ਦੀ ਵੰਡ ਕਰਨੀ ਹੈ, ਹਰਿਆਣੇ ਕੋਲ ਜ਼ਮੀਨ ਕਿੰਨੀ ਹੈ, ਸਾਡੇ ਕੋਲ ਕਿੰਨੀ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਉਹਨਾਂ ਕੋਲੇ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਸਾਡੇ ਕੋਲੇ ਹੈ। ਠੀਕ ਹੈ ਨਾ ਗੱਲ? ਅਸੀਂ ਮੋਘੇ ਦੇ ਕਿੱਲੇ ਮਗਰ ਕਿੱਲੇ ਨੂੰ ਪਾਣੀ ਦੇ ਦਿੰਦੇ ਹਾਂ, 5 ਕਿੱਲੇ 5, 20 20 ਦੇ ਦਿੰਦੇ ਹਾਂ। ਇਹ ਤਰੀਕੇ ਨਾਲ ਪਾਣੀ ਵੰਡਿਆ ਜਾਊ, ਪਾਣੀ ਸਾਨੂੰ ਮਿਲੂਗਾ ਪੰਜਾਬ ਨੂੰ। ਸਮਝ ਲੈ ਉਹਨਾਂ ਕੋਲ ਪਾਣੀ ਜ਼ਿਆਦਾ ਹੈ ਹਰਿਆਣੇ ਕੋਲੇ, ਚਾਹੇ ਸਾਡਾ ਛੋਟਾ ਭਾਈ ਆ, ਉਹ ਸਾਨੂੰ ਮਿਲੂਗਾ। ਜਿਹੜਾ ਅਸਲੀ ਮੁੱਦਾ ਸਾਡਾ, ਜਿਹਨੂੰ ਅਸੀਂ ਗਾਹਾਂ ਭਖਾਵਾਂਗੇ ਵੱਡੀ ਪੱਧਰ ਤੇ, ਜਿਹੜਾ 37 ਲੱਖ ਕਰੋੜ ਰੁਪਇਆ ਅਸੀਂ ਰਾਜਸਥਾਨ ਤੋਂ ਲੈਣਾ ਹੈ।
ਮਤਲਬ ਉਹ ਸਾਡਾ ਇਕੱਲੀ ਸਟੇਟ ਦਾ ਨਹੀਂ ਹੈਗਾ, ਉਹ ਸਾਡਾ, ਮੇਰੀ ਸਮਝ ਮੁਤਾਬਕ, ਮੋਰਚੇ ਦੀ ਸਮਝ ਕੋਈ ਹੋਰ ਹੋ ਸਕਦੀ ਹੈਗੀ, ਮਤਲਬ ਹਰਿਆਣੇ ਦਾ, ਪੰਜਾਬ ਦਾ ਤੇ ਹਿਮਾਚਲ ਦਾ, ਉਹ ਤਿੰਨਾਂ ਸਟੇਟਾਂ ਦਾ ਪੈਸਾ ਹੈਗਾ। ਤਿੰਨੇ ਰਲ ਕੇ ਲੜਾਂਗੇ। ਤਿੰਨੇ ਦੀਆਂ ਸਰਕਾਰਾਂ Vidhan Sabha ਦੇ ਉੱਤੇ ਮਤੇ ਪਾਉਣ ਵੀ ਸਾਨੂੰ ਪੈਸਾ ਮਿਲਣਾ ਹੈ। ਸਾਨੂੰ ਤਾਂ ਲੋੜ ਹੀ ਨਹੀਂ ਝੋਨਾ ਲਾਉਣ ਦੀ, ਨਾ ਖੇਤੀ 'ਤੇ ਮਿੰਨਤਾਂ ਹੋ ਜੂਗੀ। ਅਸੀਂ ਤਾਂ ਉਹ ਪੈਸੇ ਨਾਲ ਡੰਗ ਲੈ ਜੂ ਸਾਡੇ ਕਿਸਾਨਾਂ ਮਜ਼ਦੂਰਾਂ ਦਾ, ਚਾਹੇ ਸਰਕਾਰ ਕੰਮ ਤੇ ਲਾਵੇ, ਚਾਹੇ ਸਾਡੇ 'ਚ ਮੰਡੀ 'ਚ। ਜਿਹੜੇ ਦੇਸ਼ ਤੇਲ ਵੇਚਦੇ ਨੇ, ਮਤਲਬ ਉਹ ਤੇਲ ਦੇ ਸਿਰ ਤੇ ਕਿਹੜਾ ਕਿਹੜਾ ਝੋਨਾ ਲਾਉਂਦੇ ਰਹੋ, ਉਹ ਸਾਡੇ ਮੂਹਰੇ ਅਮੀਰ ਹੋ ਗਏ। ਜੇ ਅਸੀਂ ਪਾਣੀ ਵੇਚ ਕੇ ਅਮੀਰ ਹੋ ਜਾਵਾਂਗੇ, ਫਿਰ ਸਾਨੂੰ ਝੋਨਾ ਲਾਉਣ ਦੀ ਕੀ ਲੋੜ ਹੈਗੀ? ਲੋੜ ਹੀ ਨਹੀਂ ਪੈਣੀ ਕਾਸੇ ਗੱਲ ਹੈ। ਪਰ ਇਹ ਹੁਣ ਰਾਜਸਥਾਨ ਤੋਂ ਅਸੀਂ ਕਹਿੰਦੇ ਨੇ ਵੀ ਸਾਨੂੰ ਪਾਣੀ ਜਾਂਦਾ ਹੈਗਾ, ਅਸੀਂ ਪੱਥਰ ਦੇ ਮੁੱਲ ਲਿਆਉਂਦੇ ਹਾਂ। ਜੇ ਉਹਨਾਂ ਤੋਂ ਮਤਲਬ ਸਮਝ ਲਈ ਕੋਈ ਚੀਜ਼ ਵੀ ਲਿਆਉਂਦੇ ਹਾਂ, ਪੋਸਤ ਲਿਆਉਂਦੇ ਹਾਂ, ਉਹ ਸਾਨੂੰ ਮੁੱਲ ਮਿਲਦਾ ਹੈਗਾ, ਜਦ ਰਾਜਸਥਾਨ 'ਚ ਹੀ ਹੁੰਦਾ ਹੈਗਾ। ਕੋਈ ਚੀਜ਼ ਲਿਆਉਂਦੇ ਹਾਂ, ਜ਼ਮੀਨ ਖਰੀਦਣਾ ਸਾਨੂੰ ਅਧਿਕਾਰ ਨਹੀਂ, ਜਾਂ ਸਾਨੂੰ ਪੰਜਾਬ ਵਾਲੇ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਦੇ, ਪੰਜਾਬ ਨਾਲ ਬਣਾ ਦਈਏ ਉਹਨੂੰ। ਮੇਰੀ ਗੱਲ ਸਮਝ ਗਏ? ਸਾਡੀ ਇੱਥੇ ਮਹਿੰਗੀ ਜ਼ਮੀਨ ਵਿਕਦੀ ਹੈ, ਫਿਰ ਜਾ ਕੇ ਅਸੀਂ ਜ਼ਮੀਨ ਲਾਂਗੇ, ਸਾਡੇ ਵਾਸਤੇ ਕੋਈ ਅਧਿਕਾਰ ਨਹੀਂ। ਤੇ ਰਾਜਸਥਾਨ ਪਾਣੀ ਸਭ ਤੋਂ ਹੋਰ ਪਾਸ।
ਤਾਂ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ, ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਅੱਜ Vidhan Sabha ਦੇ ਵੱਲ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਬੈਨਰ ਥੱਲੇ ਖੇਤੀ ਨੀਤੀ ਦੇ ਮੁੱਦੇ ਦੇ ਉੱਤੇ Vidhan Sabha ਦੇ ਵੱਲ ਕੂਚ ਕੀਤਾ ਜਾਣਾ ਹੈ। ਦੂਜੇ ਪਾਸੇ ਐਸਕੇਐਮ ਦੇ ਵੱਲੋਂ ਮਹਾਪੰਚਾਇਤ ਕੀਤੀ ਜਾਣੀ ਹੈ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ ਐਸਕੇਐਮ ਹੈ, ਸੰਯੁਕਤ ਕਿਸਾਨ ਮੋਰਚਾ ਹੈ, 30 32 ਜਥੇਬੰਦੀਆਂ ਉਸ ਦੇ ਵਿੱਚ ਨੇ, ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਵੱਡਾ ਉਸ ਦੇ ਨਾਲ ਕੈਡਰ ਹੈਗਾ, ਬਹੁਤ ਵੱਡੀ ਜਿਹੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ। ਹੁਣ ਪਲਾਨ ਕੀ ਹੈ? ਦੋਹਾਂ ਦਾ ਅਲੱਗ-ਅਲੱਗ ਪਲਾਨ ਹੈ। BKU Ugrahan ਕੀ ਕਰਨ ਜਾ ਰਹੀ ਹੈ ਤੇ ਜਿਹੜੀ ਮਹਾਪੰਚਾਇਤ ਹੈ ਐਸਕੇਐਮ, ਉਹਦੇ ਵਿੱਚ ਕੀ ਹੋ ਰਿਹਾ ਹੈ?
ਦੇਖੋ, ਜੇ ਆਪਾਂ ਗੱਲ ਕਰੀਏ ਅੱਜ ਦੋ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਅੱਜ ਦੋ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ, ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਜਿੱਥੇ ਅਸੀਂ ਮੌਜੂਦ ਆ, ਮਹਾਪੰਚਾਇਤ ਕੀਤੀ ਜਾ ਰਹੀ ਹੈ, ਤੇ ਦੂਜੇ ਪਾਸੇ BKU ਦੂਜੇ ਗਰਾਊਂਡ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਹੈ ਪ੍ਰੋਟੈਸਟ ਕਰਨ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੇ ਇਹਦੇ ਵਿੱਚ ਸਮਝਣ ਵਾਲੀ ਗੱਲ ਹੈ, ਹਾਲਾਂਕਿ ਮੀਟਿੰਗ ਚੱਲ ਰਹੀ ਹੈ ਫਿਲਹਾਲ, ਮੀਟਿੰਗ ਐਸਐਸਪੀ ਚੰਡੀਗੜ੍ਹ, ਆਈਜੀ ਜਿਹੜੇ ਪੰਜਾਬ ਦੇ ਨੇ ਭੁੱਲਰ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ BKU ਦੇ ਜਿਹੜੇ ਲੀਡਰਸ ਨੇ ਉਹਨਾਂ ਦੇ ਨਾਲ। ਤੇ ਦੂਜੇ ਪਾਸੇ ਹਾਲਾਂਕਿ ਇਹ ਸੰਯੁਕਤ ਕਿਸਾਨ ਮੋਰਚਾ ਦੀ ਵਿਸ਼ਾਲ ਮਹਾ ਪੰਚਾਇਤ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਵਿੱਚ ਹਾਲਾਂਕਿ ਇਹਨਾਂ ਵੱਲੋਂ ਕਿਤੇ ਕੂਚ ਕਰਨ ਦੀ ਗੱਲ ਨਹੀਂ ਕੀਤੀ ਗਈ ਹੈ, ਲੇਕਿਨ ਦੂਜੇ ਪਾਸੇ ਜਿਹੜਾ ਹੈਗਾ ਇਹਨਾਂ ਦੀ ਮੀਟਿੰਗ ਚੱਲ ਰਹੀ ਹੈ, ਕਿਉਂਕਿ 11 ਲੋਕਾਂ ਨੂੰ ਜਿਹੜਾ ਹੈਗਾ, 11 ਜਿਹੜੇ ਕਿਸਾਨ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਸਿਰਫ ਅੱਗੇ ਜਾਣ ਦੀ, ਮੈਮੋਰੰਡਮ ਦੇਣ ਦੀ। ਲੇਕਿਨ ਇਸ ਪਾਸੇ ਜੇ ਆਪਾਂ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਇਹਨਾਂ ਦੀ ਮਹਾ ਵਿਸ਼ਾਲ ਪੰਚਾਇਤ ਜਿਹੜੀ ਕੀਤੀ ਜਾ ਰਹੀ ਹੈ। ਸਾਡੇ ਨਾਲ ਲੱਖੋਵਾਲ ਜੀ ਨੇ, ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹਨਾਂ ਦਾ ਕੀ ਪਲਾਨ ਹੈ ਔਰ ਕਿਸ ਪਲਾਨ ਦੇ ਤਹਿਤ ਇਹਨਾਂ ਦੀ ਜਿਹੜੀ ਡਿਮਾਂਡਸ ਹੈ, ਮੈਮੋਰੰਡਮ ਕਿਸ ਤਰ੍ਹਾਂ ਦਾ ਦੇਣਾ ਹੈ, ਪ੍ਰਸ਼ਾਸਨ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਇਹ ਬਹੁਤ ਅਹਿਮ ਹੈ। ਲੱਖੋਵਾਲ ਜੀ, ਕਿਉਂਕਿ ਅੱਜ ਦੋ ਪਾਸੇ ਪ੍ਰੋਟੈਸਟ ਗੱਲ ਕਰ ਲਈਏ, BKU ਦੀ ਗੱਲ ਕਰ ਲਈਏ, ਤੁਹਾਡਾ ਕਿਸ ਤਰ੍ਹਾਂ ਦਾ ਪਲਾਨ ਹੈਗਾ, ਅੱਜ ਦਾ ਦਿਨ ਕਿਸ ਤਰ੍ਹਾਂ ਦਾ ਚੱਲੇਗਾ?
ਅਸੀਂ ਜਿਹੜਾ ਇਜਲਾਸ ਪੰਜਾਬ ਸਰਕਾਰ ਚਲਾ ਰਹੀ ਆ, ਉਹਨਾਂ ਨੂੰ ਅਸੀਂ ਤਾਂ 2 ਤਰੀਕ ਰੱਖੀ ਆ, ਉਹਨਾਂ ਨੂੰ ਕਹਿਣ ਆਏ ਆ, ਇੱਕ ਤਾਂ ਜਿਹੜਾ ਪਾਣੀਆਂ ਤੇ ਰਾਇਲਟੀ ਰਾਜਸਥਾਨ ਨੂੰ ਜਾਂਦਾ, ਉਹਦੇ ਤੇ ਮਤਾ ਪਾਸ ਕਰਨ। ਦੂਸਰਾ ਜਿਹੜਾ ਸਾਡਾ ਵਾਹਗਾ ਬਾਰਡਰ ਆ, ਸਾਡੀਆਂ ਫਸਲਾਂ ਉਧਰ ਜਾਣ, ਵਾਹਗਾ ਬਾਰਡਰ ਦਾ ਮਤਾ ਪਾਸ ਕਰਕੇ ਸੈਂਟਰ ਨੂੰ ਭੇਜਣ। ਇਹ ਦੋ ਮੰਗਾਂ ਅੱਜ ਅਸੀਂ ਕਹਿੰਦੇ ਵੀ ਉਹਦੇ 'ਚ ਪਾਸ ਕਰਕੇ ਭੇਜਣ। ਦੂਸਰੀਆਂ ਜਿਹੜੀਆਂ ਸਾਡੀਆਂ ਮੰਗਾਂ ਬਕਾਇਆ ਪੰਜਾਬ ਸਰਕਾਰ ਵੱਲ, ਜਿਹੜੀਆਂ ਨਵੰਬਰ ਦੇ ਵਿੱਚ ਅਸੀਂ ਬਕਾਇਆ ਛੱਡ ਕੇ, ਸਾਡੇ ਨਾਲ ਲਿਖਤੀ ਸਮਝੌਤਾ ਹੋਇਆ ਸੀ 10-12 ਮੰਗਾਂ ਤੇ, ਉਹਦੇ 'ਚ ਮੁੱਖ ਮੰਗਾਂ ਸੀਗੀਆਂ ਸਾਡੇ ਸ਼ਹੀਦ ਪਰਿਵਾਰ ਜਿਹੜੇ ਕਿਸਾਨ ਹੋਏ ਨੇ ਮੋਰਚੇ 'ਚ, ਉਹਨਾਂ ਨੂੰ ਪੂਰੀਆਂ ਨੌਕਰੀਆਂ ਮੁਆਵਜ਼ਾ ਨਹੀਂ ਮਿਲਿਆ, ਉਹ ਦਿੱਤਾ ਜਾਵੇ। ਦੂਸਰਾ ਸਾਡਾ ਸੀਗਾ ਲਿਫਟ ਪੰਪ ਲੱਗਿਆ ਨਹਿਰਾਂ ਤੇ, ਉਹ ਸਾਡੇ ਲਿਫਟ ਪੰਪ ਜਿਹੜੇ ਆ ਉਹਨਾਂ ਨਾਲ ਉਵੇਂ ਹੀ ਚੱਲ ਰਿਹਾ, ਉਵੇਂ ਬਿੱਲ ਆ ਰਿਹਾ, ਉਹ ਨਹੀਂ ਕਿਤੇ। ਸਮਾਰਟ ਮੀਟਰ ਸਾਡੇ ਚਿੱਪ ਵਾਲੇ ਮੀਟਰ ਉਵੇਂ ਲੱਗ ਰਹੇ ਆ। ਵਨ ਟਾਈਮ ਸੈਟਲਮੈਂਟ ਸਕੀਮ ਆ, ਉਹ ਇਹਨਾਂ ਨੇ ਸ਼ੁਰੂ ਨਹੀਂ ਕੀਤੀ। ਅਵਾਰਾ ਡੰਗਰਾਂ ਦਾ ਵੱਡਾ ਮੁੱਦਾ, ਮਾਨ ਸਾਹਿਬ ਨੇ ਕਿਹਾ ਸੀ 31 ਮਾਰਚ ਤੱਕ ਸਾਨੂੰ ਲਿਖ ਕੇ ਦਿੱਤਾ ਵੀ ਅਵਾਰਾ ਡੰਗਰਾਂ ਦਾ ਹੱਲ ਕਰ ਦੇਵਾਂਗੇ, ਪਰ ਅਵਾਰਾ ਡੰਗਰ ਜਿਉਂ ਦੇ ਤਿਉਂ ਆ। ਇਸ ਤਰ੍ਹਾਂ ਵਨ ਟਾਈਮ ਸੈਟਲਮੈਂਟ ਸਕੀਮ, ਸੁਸਾਇਟੀਆਂ 'ਚ ਖਾਤੇ ਖੁੱਲ੍ਹਣੇ, DAP ਦੀ ਕਮੀ, DAP 2 number 'ਚ ਵਿਕਣਾ, ਇਹ ਮੁੱਖ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨੇ। ਅੱਜ ਇਹਨਾਂ ਨੂੰ ਜਗਾਉਣ ਆਏ ਆ, ਕਹਿਣ ਆਏ ਆ ਵੀ ਇਹ ਮੰਗਾਂ ਦਾ ਫੌਰੀ ਹੱਲ ਕਰੋ। ਪਹਿਲਾਂ ਅਸੀਂ ਹਫ਼ਤਾ 10 ਦਿਨ ਪਹਿਲਾਂ ਸਾਰੇ ਮੰਤਰੀਆਂ ਨੇ ਇਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਸੀ, ਪਰ ਉੱਥੇ ਵੀ ਕੋਈ ਨਹੀਂ ਹੋਇਆ। ਇਸ ਲਈ ਅੱਜ ਅਸੀਂ ਇਹ 12 ਤੋਂ 4 ਵਜੇ ਤੱਕ ਕਰਾਂਗੇ, ਉਸ ਤੋਂ ਬਾਅਦ ਅਸੀਂ ਮੀਟਿੰਗ ਕਰਾਂਗੇ SKM ਦੀ, ਅਗਲਾ ਫੈਸਲਾ ਉਹਦੇ ਵਿੱਚ ਅਸੀਂ ਲਵਾਂਗੇ।
ਮੈਮੋਰੰਡਮ ਤੁਸੀਂ ਦੇਣ ਜਾ ਰਹੇ ਹੋ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਣਗੇ, ਤੁਸੀਂ ਜਾਣਗੇ ਕਿਸ ਤਰ੍ਹਾਂ ਦੀ?
ਉਹ ਸਾਨੂੰ ਸੁਨੇਹੇ ਆ ਰਹੇ ਨੇ, ਉਹ ਅਸੀਂ ਮੀਟਿੰਗ ਕਰਕੇ ਦੱਸਾਂਗੇ। ਕੋਈ ਪ੍ਰਸ਼ਾਸਨਿਕ ਅਧਿਕਾਰੀ ਉਮੀਦ ਆ ਵੀ ਇੱਥੇ ਆਊਗਾ ਤਾਂ ਸਾਡਾ ਮੰਗ ਪੱਤਰ ਲੈ
ਕਿ BKU ਵੱਲੋਂ ਰੋਸ ਪ੍ਰਦਰਸ਼ਨ ਕੂਚ ਕਰਨ ਦੀ ਤਿਆਰੀ ਹੈ, ਤਾਂ ਤੁਹਾਡਾ ਜਿਹੜਾ ਟਾਈਮ ਜਾਂ ਮੈਚ ਜਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਸਾਨੂੰ ਕਹਿੰਦੇ ਸੀ ਵੀ ਕੁਝ ਬੰਦੇ ਆ ਕੇ ਜਾਂ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਥੋੜੇ ਮਿੰਟ ਮਿਲਾ ਦਿਓ, ਅਸੀਂ ਕਿਹਾ ਅਸੀਂ ਇਸ ਤਰ੍ਹਾਂ ਨਹੀਂ ਮਿਲਣਾ। ਸਾਡਾ ਮੰਗ ਪੱਤਰ ਆਇਆ, ਪਹਿਲੇ ਮੰਗਾਂ ਸਾਡੀਆਂ ਪੂਰੀਆਂ ਕਰੋ, ਦੂਜਾ ਸਾਨੂੰ ਖੁੱਲ੍ਹਾ ਘੰਟਾ 2 ਘੰਟੇ ਅਸੀਂ ਟਾਈਮ ਲੈਣਾ, ਅਸੀਂ 5 ਮਿੰਟ ਲਈ ਕਿਸੇ ਨੂੰ ਨਹੀਂ ਮਿਲਣਾ। ਇਹ ਅਸੀਂ ਉਹਨਾਂ ਤੋਂ ਇਨਕਾਰ ਕਰਦੇ।
ਠੀਕ ਹੈ, ਤੇ ਬਿਲਕੁਲ ਜਿੱਦਾਂ ਲੱਖੋਵਾਲ ਨੇ ਕਿਹਾ ਕਿ ਸਾਡੀ ਜਿਹੜੀ ਡਿਮਾਂਡਸ ਨੇ ਉਸ ਨੂੰ ਲੈ ਕੇ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ, ਅਸੀਂ ਲਗਾਤਾਰ ਸਰਕਾਰ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਔਰ ਇਹ ਬਹੁਤ ਅਹਿਮ ਹੈ, ਬਹੁਤ ਅਹਿਮ ਹੈ ਕਿ ਅੱਜ ਦਾ ਜਿਹੜਾ ਦਿਨ ਹੈ, ਕਿਉਂਕਿ ਦੋਵੇਂ ਪਾਸੇ ਸੈਕਟਰ 34 ਦੇ ਵਿੱਚ ਦੋ ਥਾਂ ਤੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਔਰ ਤਸਵੀਰਾਂ ਤੁਸੀਂ ਵੇਖੋ, ਇੱਥੇ ਵੀ ਜਿਹੜਾ ਇਕੱਠ ਹੈ ਕਿਸਾਨਾਂ ਦਾ ਉਹ ਲਗਾਤਾਰ ਵਧਦਾ ਜਾ ਰਿਹਾ, ਕਿਉਂਕਿ 12 ਵਜੇ ਤੋਂ ਲੈ ਕੇ 4 ਵਜੇ ਤੱਕ ਇਹਨਾਂ ਦੀ ਵਿਸ਼ਾਲ ਮਹਾਪੰਚਾਇਤ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਰਾਜੇਵਾਲ ਪਹੁੰਚ ਚੁੱਕੇ ਨੇ, ਰੁਲਦੂ ਸਿੰਘ ਮਾਨਸਾ ਇੱਥੇ ਪਹੁੰਚ ਚੁੱਕੇ ਨੇ, ਇੱਥੇ ਪਹੁੰਚ ਚੁੱਕੇ ਨੇ, ਲੱਖੋਵਾਲ।
ਬਿਲਕੁਲ ਮਨੋਜ, ਇਹ ਵੀ ਜਾਣਨਾ ਚਾਹਾਂਗੇ, ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕੂਚ ਕੀਤਾ ਜਾਣਾ ਹੈ, ਪ੍ਰਸ਼ਾਸਨ ਦੇ ਵੱਲੋਂ 11 ਮੈਂਬਰੀ ਵਫਦ ਨੂੰ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੀਟਿੰਗ ਚੱਲ ਰਹੀ ਹੈ, ਕਿੰਨੇ ਵਜੇ ਤੱਕ ਮੀਟਿੰਗ ਦਾ ਸਮਾਂ ਹੈ, ਕਦੋਂ ਤੱਕ ਇਹ ਤੈਅ ਹੋਏਗਾ ਤੇ ਕਿਸਾਨ ਕੀ ਮੰਗ ਕਰ ਰਹੇ ਨੇ? ਕਿ ਉਹ 11 ਮੈਂਬਰ ਤੇ ਮੰਨ ਗਏ ਨੇ ਕਿ 11 ਮੈਂਬਰ ਅੱਗੇ ਜਾ ਕੇ ਆਪਣਾ ਮੰਗ ਪੱਤਰ ਸੌਂਪ ਦੇਣਗੇ ਵਿਧਾਨ ਸਭਾ ਜਾ ਕੇ, ਜਾਂ ਫਿਰ ਉਹ ਪੂਰੀ ਤਿਆਰੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਨੇ? ਤੇ ਨਾਲ ਹੀ ਸਵਾਲ ਇਹ ਵੀ ਹੈ ਕਿ ਚੰਡੀਗੜ੍ਹ ਦੇ ਵਿੱਚ ਬਹੁਤ ਦੇਰ ਬਾਅਦ ਐਂਟਰੀ ਮਿਲੀ ਹੈ ਕਿਸਾਨਾਂ ਨੂੰ, ਨਹੀਂ ਤਾਂ ਬਾਰਡਰ ਤੇ ਰੋਕ ਦਿੱਤਾ ਜਾਂਦਾ ਹੈ, ਚੰਡੀਗੜ੍ਹ ਪੁਲਿਸ ਕਦੇ ਵੀ ਅੱਗੇ ਨਹੀਂ ਆਉਣ ਦਿੱਤੀ ਜਾਂਦੀ। ਤੇ ਹੁਣ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਚੰਡੀਗੜ੍ਹ 'ਚ ਵਾਹਨਾਂ ਸਮੇਤ, ਟਰੈਕਟਰ, ਟਰਾਲੀਆਂ, ਬੱਸਾਂ, ਗੱਡੀਆਂ ਦੇ ਵਿੱਚ, ਤਾਂ ਰੂਟ ਵੀ ਡਾਈਵਰਟ ਕੀਤੇ ਹੋਣਗੇ।
ਦੇਖੋ ਰਣਬੀਰ, ਬਹੁਤ ਸਾਲਾਂ ਬਾਅਦ ਅਸੀਂ ਕਹਿ ਸਕਦੇ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਬਹੁਤ ਸਾਲਾਂ ਬਾਅਦ ਅੱਜ ਚੰਡੀਗੜ੍ਹ ਦੇ ਵਿੱਚ ਪਰਮਿਸ਼ਨ ਦਿੱਤੀ ਗਈ ਹੈ ਔਰ ਬਿਲਕੁਲ ਸੈਂਟਰ ਦੇ ਵਿੱਚ, ਸੈਕਟਰ 34 ਬਿਲਕੁਲ ਸੈਂਟਰ ਦਾ ਏਰੀਆ ਹੈ, ਜਿੱਥੇ ਕਾਫੀ ਵੱਡੇ ਇੰਸਟੀਚਿਊਟਸ ਨੇ, ਬਿਲਡਿੰਗਸ ਨੇ, ਸਰਕਾਰੀ ਦਫ਼ਤਰ ਨੇ। ਹਾਲਾਂਕਿ ਇੱਥੇ ਅੱਜ ਦੀ ਪਰਮਿਸ਼ਨ ਦਿੱਤੀ ਗਈ ਹੈ, ਸੰਯੁਕਤ ਕਿਸਾਨ ਜਿਹੜੇ ਮੋਰਚਾ ਪਹੁੰਚਿਆ, ਲੇਕਿਨ 5 ਦਿਨ ਦੀ ਜਿਹੜੀ ਪਰਮਿਸ਼ਨ ਮਿਲੀ ਹੈ ਉਹ BKU ਨੂੰ ਮਿਲੀ ਹੈ। ਦੂਜੀ ਗੱਲ, ਜਿਹੜਾ ਦੂਜਾ ਤੁਹਾਡਾ ਸਵਾਲ ਹੈ ਕਿ ਪ੍ਰਸ਼ਾਸਨ ਦੇ ਨਾਲ ਮੀਟਿੰਗ ਲਗਾਤਾਰ ਜਾਰੀ ਹੈ। SSP Chandigarh, ਜਿਹੜੇ ਸੀਨੀਅਰ ਅਫਸਰ ਨੇ ਪੰਜਾਬ ਦੇ, ਕਿਉਂਕਿ ਪੰਜਾਬ ਪੁਲਿਸ ਵੀ ਇੱਥੇ ਲੱਗੀ ਹੋਈ ਹੈ, ਉਹਨਾਂ ਦੀ ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ। DSP ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ ਔਰ ਸੀਨੀਅਰ ਜਿਹੜੇ ਕਿਸਾਨ ਜਥੇਬੰਦੀ ਨੇ ਉਗਰਾਹਾਂ ਵੀ ਉੱਥੇ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਨੇ ਇਹ ਉਹਨਾਂ ਨੂੰ ਪ੍ਰਪੋਜ਼ਲ ਕੀ ਦਿੱਤੀ ਸੀ ਕਿ 11 ਜਿਹੜੇ ਤੁਹਾਡਾ 11 ਲੋਕਾਂ ਦਾ ਵਫਦ ਹੈ ਉਹ ਜਾ ਕੇ ਜਿਹੜੀ ਤੁਹਾਡਾ ਮੈਮੋਰੰਡਮ ਹੈ ਉਹ ਦੇਗਾ, ਲੇਕਿਨ ਹਜੇ ਸੂਈ ਅਟਕੀ ਹੋਈ ਹੈ। ਅਸੀਂ ਕਹਿ ਸਕਦੇ ਹਾਂ ਹਜੇ ਵੀ ਸਸਪੈਂਸ ਬਰਕਰਾਰ ਹੈ, ਕਿਉਂਕਿ BKU ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ 11 ਨਹੀਂ, ਅਸੀਂ ਜ਼ਿਆਦਾ ਲੋਕ ਜਾਣਗੇ ਤੇ ਅਸੀਂ ਅੱਗੇ ਤੱਕ ਕੂਚ ਕਰਾਂਗੇ। ਇਹ ਹਜੇ ਤੱਕ ਸਹਿਮਤੀ ਨਹੀਂ ਬਣ ਪਾਈ ਹੈ ਕਿ ਪ੍ਰਸ਼ਾਸਨ ਕਹਿ ਰਿਹਾ ਹੈ 11 ਲੋਕਾਂ ਦਾ, ਲੇਕਿਨ BKU ਕਹਿ ਰਿਹਾ ਹੈ ਕਿ ਨਹੀਂ, ਅਸੀਂ ਲੋਕੀ ਜਿਹੜਾ ਹੈਗਾ ਜ਼ਿਆਦਾ ਸੰਖਿਆ ਦੇ ਵਿੱਚ ਜਾਣਾ ਚਾਹੁੰਦੇ ਹਾਂ। ਹਾਲਾਂਕਿ ਹਜੇ ਤੱਕ ਸਸਪੈਂਸ ਬਰਕਰਾਰ ਹੈ ਤੇ ਲਗਾਤਾਰ ਮੀਟਿੰਗ ਜਾਰੀ ਹੈ, ਕੋਈ ਸਹਿਮਤੀ ਫਿਲਹਾਲ ਨਹੀਂ ਬਣ ਪਾਈ ਹੈ। ਤਾਂ ਕਿਤੇ ਨਾ ਕਿਤੇ ਜ਼ਰੂਰ ਕਹਿ ਸਕਦੇ ਹਾਂ ਕਿ ਜੇਕਰ ਸਹਿਮਤੀ ਨਹੀਂ ਬਣਦੀ ਤਾਂ ਵਿਵਾਦ ਹੋ ਸਕਦਾ ਹੈ। ਜੇਕਰ ਸਹਿਮਤੀ ਨਹੀਂ ਬਣਦੀ ਤਾਂ ਫਿਰ ਜ਼ਿਆਦਾ ਜਿਹੜਾ ਇਕੱਠ ਹੈ।
ਮਨੋਜ, ਚੰਡੀਗੜ੍ਹ ਪ੍ਰਸ਼ਾਸਨ ਦੀ ਕੀ ਤਿਆਰੀ ਹੈ ਇਸ ਨੂੰ ਲੈ ਕੇ? ਬੈਰੀਕੇਡਿੰਗ ਕੀਤੀ ਹੋਈ ਹੈ ਕਿਸਾਨਾਂ ਨੂੰ, ਜਿਵੇਂ ਇੱਥੇ 34 ਸੈਕਟਰ ਦੇ ਵਿੱਚ ਵੱਡਾ ਇਕੱਠ ਹੋ ਰਿਹਾ ਹੈ ਕਿਸਾਨ ਜਥੇਬੰਦੀਆਂ ਦਾ, BKU Ugrahan ਜੇਕਰ ਅੱਗੇ ਵਧਦਾ ਹੈ ਤਾਂ ਉਸ ਦੇ ਲਈ ਕੀ ਪਲੈਨਿੰਗ ਹੈਗੀ ਹੈ ਚੰਡੀਗੜ੍ਹ ਪ੍ਰਸ਼ਾਸਨ ਦੀ, ਖਾਸ ਕਰ ਚੰਡੀਗੜ੍ਹ ਪੁਲਿਸ ਦੀ? ਬੈਰੀਕੇਡਿੰਗ ਕੀਤੀ ਹੋਈ ਹੈ, ਕਿੰਨੀ ਕੁ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ?
ਦੇਖੋ ਬਿਲਕੁਲ ਰਣਬੀਰ, ਬਹੁਤ ਅਹਿਮ ਹੈ ਕਿ ਤਿਆਰੀਆਂ ਨੂੰ ਲੈ ਕੇ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਤਿਆਰੀਆਂ ਨੇ। ਪਹਿਲਾ ਇਹਦੇ ਵਿੱਚ ਸਵਾਲ ਹੈ ਕਿ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਕਿ ਜੇਕਰ ਸਹਿਮਤੀ ਨਹੀਂ ਬਣਦੀ ਜਾਂ ਕਿਸੇ ਤਰ੍ਹਾਂ ਦਾ ਵਿਵਾਦ ਹੁੰਦਾ ਤਾਂ ਇੱਥੇ ਜਿਹੜੀ ਪੁਲਿਸ ਦੀ ਗੱਡੀਆਂ, ਜਿਹੜੀ ਪੁਲਿਸ ਦੀ CTU ਦੀ ਬੱਸਿਸ ਹੈ, ਸਰਕਾਰੀ ਬੱਸਿਸ ਹੈ, ਉਹ ਇੱਥੇ ਲਾ ਕੇ ਖੜੀ ਕਰ ਦਿੱਤੀ ਗਈ ਹੈ ਕਿ ਜੇਕਰ ਕੋਈ ਵਿਵਾਦ ਹੁੰਦਾ ਤਾਂ ਉਹਨਾਂ ਨੂੰ ਹਿਰਾਸਤ 'ਚ ਜਿਹੜਾ ਹੈਗਾ ਲੈਣ ਦਾ ਪਲਾਨ ਹੈ। ਹਾਲਾਂਕਿ ਇਹ ਸੈਕੰਡਰੀ ਹੈ, ਲੇਕਿਨ ਉਸ ਤੋਂ ਪਹਿਲਾਂ ਜੇ ਅਸੀਂ ਗੱਲ ਕਰ ਲਈਏ, ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ ਔਰ ਮਕਸਦ ਇਹੀ ਹੈ ਕਿ ਆਪਸ 'ਚ ਜਿਹੜਾ ਹੈਗਾ ਉਹ ਸਹਿਮਤੀ ਬਣ ਜੇ। ਲੇਕਿਨ ਜੇਕਰ ਨਹੀਂ ਬਣਦੀ ਸਹਿਮਤੀ, ਜੇਕਰ ਜਿਹੜੇ ਹੋਰ ਲੋਕ ਕੂਚ ਕਰਦੇ ਹੈ ਤਾਂ ਉਹਨਾਂ ਵਾਸਤੇ ਪੂਰੀ ਬੈਰੀਕੇਟਿੰਗ ਦਾ ਇੰਤਜ਼ਾਮ, ਪੂਰੀ ਬੈਰੀਕੇਟਿੰਗ ਕਰਨ ਤੋਂ ਬਾਅਦ, ਕਿਉਂਕਿ 34 ਸੈਕਟਰ ਤੋਂ ਅੱਗੇ ਇਹ ਨਹੀਂ ਜਾ ਸਕਦੇ, ਇਹਨਾਂ ਨੂੰ ਪਹਿਲਾਂ ਹੀ ਇਹ ਕਲੀਅਰ ਕਰ ਦਿੱਤਾ ਗਿਆ ਸੀਗਾ ਕਿ ਸਿਰਫ 34 ਸੈਕਟਰ ਦੀ ਹੀ ਪਰਮਿਸ਼ਨ, ਉਸ ਤੋਂ ਅੱਗੇ ਤੁਹਾਨੂੰ ਨਹੀਂ ਜਾਣ ਦਿੱਤਾ ਜਾਏਗਾ। ਜੇਕਰ ਸਹਿਮਤੀ ਨਹੀਂ ਬਣਦੀ ਤਾਂ ਇਹਨਾਂ ਵਾਸਤੇ ਪੂਰੀ ਫੋਰਸ ਜਿਹੜੀ ਹੈ ਉਹ ਲਾਈ ਗਈ ਹੈ, ਕਿਉਂਕਿ ਐਕਸਟਰਾ ਪੈਰਾਮਿਲਟਰੀ ਫੋਰਸਿਸ ਵੀ ਇੱਥੇ ਲਾਈ ਗਈ ਹੈ, ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਵੀ ਇੱਥੇ ਲਾਈ ਗਈ ਹੈ। ਹੋਰ ਜਿਹੜੀ ਬੈਰੀਕੇਟਿੰਗ ਕਰਨ ਦਾ ਜਿਹੜਾ ਕੰਮ ਹੈ ਉਹ ਵੀ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਖਾਸ ਤੌਰ ਤੇ ਜਿਹੜੇ Vidhan Sabha ਦੇ ਜਿਹੜੇ ਏਰੀਆ ਨੇ, ਉੱਥੇ ਹੋਰ ਵੀ ਪੁਲਿਸ ਫੋਰਸ ਲਾ ਦਿੱਤੀ ਗਈ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਉੱਥੇ ਘਟਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਉੱਥੇ ਕੋਈ ਹੁੱਲੜਬਾਜੀ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਖਰਾਬ ਨਾ ਹੋਵੇ। ਇਸ ਦਾ ਬੜਾ ਧਿਆਨ ਰੱਖਿਆ ਗਿਆ, ਕਿਉਂਕਿ ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਵੀ ਸਾਫ਼ ਤੌਰ ਤੇ, ਪ੍ਰਸ਼ਾਸਨ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਨਹੀਂ ਹੋਣ ਦਿੱਤਾ ਜਾਏਗਾ। ਬਹੁਤ ਹੀ ਕਲੀਅਰ ਹੈ। ਇਸ ਕਰਕੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਕਈ ਵਾਰੀ ਇਹ ਮੀਟਿੰਗ ਜਿਹੜੀ ਹੈ ਉਹ ਸੱਦੀ ਗਈ ਸੀ ਔਰ ਕਿਸਾਨੀ ਜਿਹੜੇ ਲੀਡਰਸ ਨੇ ਉਹਨਾਂ ਦੇ ਨਾਲ ਇਹ ਮੀਟਿੰਗ ਸੱਦੀ ਗਈ ਸੀ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਤੁਹਾਨੂੰ ਇੱਥੇ ਹੀ ਪਰਮਿਸ਼ਨ ਦਿੱਤੀ ਜਾ ਰਹੀ ਹੈ ਸਿਰਫ ਸੈਕਟਰ 34 ਦੇ ਵਿੱਚ, ਹੋਰ ਕਿਸੇ ਵੀ ਤਰ੍ਹਾਂ, ਹੋਰ ਕਿਸੇ ਵੀ ਸੈਕਟਰ, ਹੋਰ ਕਿਸੇ ਵੀ ਬਾਰਡਰ ਏਰੀਆ ਤੇ ਇਕੱਠ ਨਹੀਂ ਕਰਨ ਦਿੱਤਾ ਜਾਏਗਾ।
ਠੀਕ ਹੈ ਮਨੋਜ, ਅਸੀਂ ਤੁਹਾਡੇ ਕੋਲ ਦੁਬਾਰਾ ਆਵਾਂਗੇ ਤੇ ਜਦੋਂ ਦੁਬਾਰਾ ਆਵਾਂਗੇ ਤਾਂ ਅਸੀਂ ਬਾਹਰਲੀਆਂ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਚਾਹਾਂਗੇ ਕਿ ਜੋ BKU Ugrahan ਹੈ ਉਹਨਾਂ ਦੀ ਕੀ ਤਿਆਰੀ ਹੈ, ਉਹਨਾਂ ਦਾ ਕਿੰਨਾ ਇਕੱਠ ਹੈਗਾ।
ਇਹ ਬਹੁਤ ਕਲੀਅਰ ਕਰ ਦਿੱਤਾ ਗਿਆ। ਲੇਕਿਨ
ਮਨੋਜ ਰਾਠੀ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਸੀ। ਲਗਾਤਾਰ ਅਸੀਂ ਇਸ ਖਬਰ ਤੇ ਅੱਜ ਬਣੇ ਰਹਾਂਗੇ ਕਿਉਂਕਿ ਸਭ ਦਾ ਧਿਆਨ ਹੈ ਇਸ ਖਬਰ ਤੇ। ਪੰਜਾਬ ਦੇ ਕਿਸਾਨ ਅੱਜ SKM, 32 ਕਿਸਾਨ ਜਥੇਬੰਦੀਆਂ, ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਖੇਤ ਮਜ਼ਦੂਰ ਯੂਨੀਅਨ ਚੰਡੀਗੜ੍ਹ ਦੇ ਵਿੱਚ ਨੇ। ਬਹੁਤ ਸਾਲਾਂ ਬਾਅਦ ਚੰਡੀਗੜ੍ਹ ਦੇ ਵਿੱਚ ਐਂਟਰੀ ਮਿਲੀ ਹੈ ਕਿਸਾਨਾਂ ਨੂੰ। ਕਿੰਨੇ ਦਿਨ ਇੱਥੇ ਮੋਰਚਾ ਚੱਲੇਗਾ, ਇਹ ਦੇਖਣਾ ਹੋਏਗਾ। ਤਾਂ ਵੱਡੀ ਖਬਰ ਹੈ, ਵਿਧਾਨ ਸਭਾ ਦੇ ਵੱਲ ਕੂਚ ਕਰ ਸਕਦੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਹਾਲਾਂਕਿ 11 ਮੈਂਬਰਾਂ ਨੂੰ ਹੀ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਵੇਲੇ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੀਟਿੰਗ ਚੱਲ ਰਹੀ ਹੈ ਕਿ ਸਿਰਫ 11 ਮੈਂਬਰ ਹੀ ਅੱਗੇ ਜਾਣਗੇ ਜਾਂ ਫਿਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਵਿਧਾਨ ਸਭਾ ਦਾ ਘਿਰਾਓ ਕਰ ਸਕਦੇ ਨੇ। ਚੰਡੀਗੜ੍ਹ ਦੇ ਵਿੱਚ ਇਹ ਮੋਰਚਾ ਲੱਗ ਗਿਆ ਹੈ SKM ਦੇ ਵੱਲੋਂ। ਹਾਲਾਂਕਿ ਮਹਾਪੰਚਾਇਤ ਹੈ, ਇੱਕ ਦਿਨ ਦੀ ਇਹ ਮਹਾਪੰਚਾਇਤ ਹੈ, ਪਰ ਉਹਨਾਂ ਨੇ ਵੀ ਕਿਹਾ ਹੈ ਕਿ ਅਗਲਾ ਪ੍ਰੋਗਰਾਮ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਤੋਂ ਬਾਅਦ ਤੈਅ ਕਰਾਂਗੇ। ਦੂਜੇ ਪਾਸੇ BKU Ugrahan, ਜਿਨ੍ਹਾਂ ਨੂੰ 4 ਤੋਂ 5 ਦਿਨ ਦੀ ਇੱਥੇ ਪ੍ਰਵਾਨਗੀ ਮਿਲੀ ਹੈ ਸੈਕਟਰ 34 ਦੇ ਵਿੱਚ, ਪਰ ਕੀ 4 ਦਿਨ ਇੱਥੇ ਮੋਰਚਾ ਰਹਿੰਦਾ ਹੈ ਜਾਂ ਉਸ ਤੋਂ ਵੱਧ ਚੱਲਦਾ ਹੈ, ਇਹ ਵੀ ਦੇਖਣਾ ਹੋਏਗਾ ਤੇ ਅੱਜ ਦਾ ਪ੍ਰੋਗਰਾਮ ਕਿਹੋ ਜਿਹਾ ਰਹੇਗਾ, ਇਹ ਵੀ ਦੇਖਣਾ ਹੋਏਗਾ।